ਨੇ ਨੋਟੀਫਿਕੇਸ਼ਨ ਮੁਤਾਬਕ। ਅੱਜ ਕਮੇਟੀ ਵਾਲਿਆਂ ਨੂੰ ਪੁੱਛਿਆ, ਕਹਿੰਦੇ ਹਾਂ ਜੀ ਹੈਗੇ ਤਾਂ ਮਾਫ ਨੇ। ਅਸੀਂ ਕਿਹਾ ਜੀ 2.75 ਸਾਲਾਂ ਤੋਂ ਲਈ ਕਿਉਂ ਜਾਂਦੇ ਹੋ? ਹਾਂ ਜੀ, ਕਹਿੰਦੇ ਇਹ ਵੀ ਲਈ ਜਾਂਦੇ ਆ। ਤੇ ਫਿਰ ਹੁਣ ਮਾਫ ਕਰੋ, ਇਹਦਾ ਲੈਟਰ ਲਿਖੋ। ਅਫਸਰ ਉੱਥੇ ਬੁਲਾਏ, ਐਸਡੀਓ ਨੂੰ ਬੁਲਾਇਆ, ਈਓ ਨੂੰ ਬੁਲਾਇਆ, ਲੈਟਰ ਬਣਾ ਕੇ ਅੱਜ ਮਾਫ ਕਰਤੇ। 2.75 ਸਾਲ ਦਾ ਹਿਸਾਬ ਹੀ ਨਹੀਂ ਕੋਈ। 32-3200, 35-3500 ਬਿੱਲ ਆਇਆ ਸੀਗਾ। ਪੰਜ ਮਰਲਿਆਂ ਦਾ ਮਤਲਬ ਉਹ ਤਾਂ ਇੱਕ ਕਮਰਾ ਹੀ ਹੈ ਜੀ ਬਸ, ਉਹਦਾ ਗਰੀਬ ਨੇ ਦਿਹਾੜੀਦਾਰ। ਜੇ ਅਸੀਂ ਨਾ ਧਿਆਨ ਚ ਲਿਆਉਂਦੇ, 2.75 ਕੀ 8.75 ਸਾਲ ਵੀ ਚੱਲ ਜਾਂਦੇ। ਉਹਨਾਂ ਨੇ ਤਾਂ ਹੀ ਕਹਿਣਾ ਹਾਂਜੀ ਆਈ ਤਾਂ ਜਾਂਦੇ ਨੇ, ਹਾਂਜੀ ਮਾਫ ਤਾਂ ਹੈਗੇ ਨੇ, ਹਾਂਜੀ ਮਾਫ ਕਰ ਦਿੰਨੇ ਆ। ਲੈ ਲੋਕਾਂ ਨੂੰ ਦੱਸਦੇ ਹੀ ਨਹੀਂ ਹੈਗੇ, ਲੋਕਾਂ ਦੇ ਚੁਣੇ ਹੋਏ ਨੇ ਨੁਮਾਇੰਦੇ ਉਹ। ਆਹ ਫਰਕ ਹੈ ਜੀ। ਸੋ ਅੱਜ ਕੱਲ ਨੌਜਵਾਨ ਥੋੜੇ ਜਿਹੇ ਅਵੇਅਰ ਨੇ, WhatsApp ਤੋਂ, YouTube ਤੋਂ, Instagram ਤੋਂ ਉਹ ਕੱਢ ਲੈਂਦੇ ਆ ਸਮਾਨ ਵੀ ਆਹ ਇੱਥੇ ਆਏ ਹੋਇਆ ਹੋਇਆ। ਹੁਣ ਸਾਨੂੰ ਅੱਜ ਤੋਂ ਮੈਂ ਹੰਡਿਆਏ ਤੋਂ ਆਇਆ, ਹੁਣ ਵਾਇਆ ਭੱਦਲਵੱਡ ਤੋਂ ਇੱਧਰ ਹੋ ਕੇ 10 ਫੋਨ ਆ ਗਏ, ਕਿਉਂਕਿ ਉਹ live ਕੀਤਾ ਸੀ ਉੱਥੋਂ, ਵੀ ਸਾਡੇ ਵੀ ਬਿੱਲ ਆਉਂਦੇ ਨੇ ਜੀ ਮੌੜ ਮੰਡੀ ਵਾਲੇ ਕਹਿੰਦੇ, ਸਾਡੇ ਵੀ ਬਿੱਲ ਆਉਂਦੇ ਨੇ ਜੀ ਰਾਮਾ ਮੰਡੀ ਵਾਲੇ ਕਹਿੰਦੇ, ਸਾਡੇ ਵੀ ਬਿੱਲ ਆਉਂਦੇ ਨੇ ਮੁੱਲਾਂਪੁਰ ਵਾਲੇ ਕਹਿੰਦੇ ਨੇ। ਅਸੀਂ ਕਿਹਾ ਵੀ ਆ ਜਾਓ ਫਿਰ, ਸਾਡੇ ਕੋਲ ਨੋਟੀਫਿਕੇਸ਼ਨ ਹੈ, ਸਾਰਿਆਂ ਨੂੰ ਦੱਸਾਂਗੇ ਇਸ ਤਾਂ। ਫਿਰ aam aadmi party ਚੌਕੀਦਾਰ ਦਾ ਤੁਸੀਂ ਲਾਈਏ ਡਿਊਟੀ ਨਿਭਾ ਰਹੇ ਆ। ਹੁਣ ਐਸੇ ਬੋਰਡ ਥੱਲੇ, ਪਹਿਲਾਂ ਤਾਂ ਇਸ ਬੋਰਡ ਨੇ ਬਹੁਤ ਝੱਖੜ ਹਨੇਰੀਆਂ ਦੇਖੀਆਂ ਹੋਣੀਆਂ। ਐਸ ਬੋਰਡ ਨੇ ਜੇ ਕਿਤੇ ਕੋਈ ਇਹੋ ਜਿਹੀ ਕੋਈ ਸਾਇੰਸ ਕੱਢ ਲੇ ਕਾਢ ਵੀ ਇਹਦੇ 'ਚ ਕੋਈ ਟੀਕਾ ਲਾ ਕੇ, ਤੇ ਇਸ ਬੋਰਡ ਨੇ ਜੋ ਸੁਣਿਆ ਉਹ ਦੱਸਣ ਲੱਗ ਜੇ, ਉਹ ਗੱਪ ਸੁਣੇ ਹੋਣੇ ਇਸ ਬੋਰਡ ਨੇ। ਇੱਥੇ ਅਕਾਲੀਆਂ ਨੇ ਕਾਂਗਰਸੀਆਂ ਨੇ ਆ ਕੇ ਜੋ ਚਾਂਦੀ ਦੀਆਂ ਗਲੀਆਂ ਬਣਾਈਆਂ ਹੋਣੀਆਂ ਭਾਸ਼ਣਾਂ 'ਚ ਹੀ, ਤੁਹਾਨੂੰ ਪਤਾ ਨਹੀਂ ਕੀ ਕੀ ਬਣਾਇਆ ਹੋਣਾ, ਇਹ ਦੱਸ ਸਕਦਾ ਗਵਾਹ ਹੈ। ਉਹ ਵੀ ਆਉਣਗੇ ਇੱਥੇ ਹੀ, ਹਜੇ ਨਹੀਂ ਆਉਂਦੇ, ਪਰ ਜਦੋਂ ਟਿਕਟ ਮਿਲੂ ਉਸ ਤੋਂ ਬਾਅਦ ਆਉਣਗੇ, ਟਿਕਟ ਤੋਂ ਪਹਿਲਾਂ ਨਹੀਂ ਆਉਂਦੇ ਉਹ। ਕਹਿੰਦੇ ਟਿਕਟ ਤੋਂ ਪਹਿਲਾਂ ਐਵੇਂ ਜਾਣ ਦਾ ਕੀ ਫਾਇਦਾ ਲੋਕਾਂ 'ਚ, ਐਵੇਂ ਕਿਸੇ ਨਾਲ ਹੱਥ ਹੁੱਥ ਮਿਲ ਗਿਆ, ਕੋਈ ਚਮੜੀ ਚੁਮੜੀ ਦੀ ਬਿਮਾਰੀ ਹੋ ਗਈ, ਫਿਰਦਾ ਐਵੇਂ ਫਾਇਦਾ ਕੋਈ ਨਹੀਂ। ਆਮ ਲੋਕਾਂ ਤੋਂ ਸੂਗ ਮੰਨਦੇ ਆ ਉਹ। ਉਦੋਂ ਹੀ ਆਉਣਗੇ ਜਦੋਂ ਉਹਨਾਂ ਨੂੰ ਟਿਕਟ ਮਿਲ ਗਈ ਤੇ ਤੁਹਾਡੇ ਤੋਂ ਕੰਮ ਲੈਣਾ ਹੋਇਆ, ਉਦੋਂ ਕਿਰਪਾ ਕਰਕੇ ਉਹਨਾਂ ਨੂੰ ਇੱਥੇ ਖੜਿਆਂ ਨੂੰ ਸਵਾਲ ਪੁੱਛ ਲਿਓ ਕਿ ਸਾਡੀਆਂ ਪੁਰਾਣੀਆਂ ਵੋਟਾਂ ਦਾ ਹਿਸਾਬ ਤਾਂ ਦਿਓ, 2 ਸਾਲ ਪਹਿਲਾਂ ਕੀ ਕਹਿ ਕੇ ਆਏ ਸੀ, ਕਿਹੜੇ ਵਾਅਦੇ ਕੀਤੇ ਸੀ ਕਾਂਗਰਸ ਨੇ,
ਕਿਸਾਨਾਂ ਦਾ ਸਾਰਾ ਕਰਜ਼ਾ ਮਾਫ ਕਰਾਂਗੇ। ਹੋ ਗਿਆ ਜੀ? ਕਿਸੇ ਦਾ ਹੋ ਗਿਆ ਇੱਥੇ ਆਪਣੇ ਬੱਚੇ? ਕੋਈ ਜਿਨ੍ਹਾਂ ਦਾ ਹੋਣਾ ਚਾਹੀਦਾ ਸੀ ਉਹਨਾਂ ਲਿਸਟਾਂ 'ਚ ਨਾਂ ਆਇਆ ਕੋਈ? ਨਹੀਂ ਆਇਆ।
ਘਰ ਘਰ ਨੌਕਰੀ ਕਿਹਾ ਸੀ।
ਮੈਂ ਤਾਂਹੀਓ ਤਾਂ ਕਿਹਾ ਸੀ ਜਮੀਲੂ ਜੀ ਨੂੰ, ਮੈਂ ਕਿਹਾ ਜੀ ਪ੍ਰੋਗਰਾਮ ਐਤਵਾਰ ਨੂੰ ਰੱਖ ਲਿਓ, ਇੱਧਰ ਮਿੱਠੇ ਵਾਲ ਕਣੀ ਤਾਂ ਨੌਕਰੀਆਂ ਘਰ ਘਰ ਮਿਲ ਗਈਆਂ ਹੋਣੀਆਂ, ਮੁੰਡੇ ਪੁੱਤ ਸਾਰੇ ਫਿਰ ਦਫ਼ਤਰਾਂ 'ਚ ਗਏ ਹੋਣਗੇ। ਹਾਂ ਹੈ ਨਾ ਸਰਪੰਚ ਸਾਹਿਬ, ਘਰ ਘਰ ਨੌਕਰੀਆਂ ਮਿਲ ਗਈਆਂ।
ਮੈਂ ਤਾਂ ਇੱਥੋਂ ਤੱਕ ਵੀ ਕਹਿਤਾ ਮੀਡੀਆ 'ਚ ਜਾ ਕੇ, ਕੈਪਟਨ ਸਾਹਿਬ ਘਰ ਘਰ ਛੱਡੋ, ਟਿਕਟ ਘਰ ਛੱਡ ਕੇ ਦੇ ਦਿਓ, ਬਾਕੀ ਅਗਲੇ ਸਾਲ ਦੇਖ ਲਾਂਗੇ। ਜਦੋਂ ਨੀਅਤ ਹੀ ਨਹੀਂ ਹੈਗੀ ਜੀ, ਉਹੀ ਛੱਡਿਆ ਸੀ, ਫੋਕਾ ਫੈਂਟਰ ਮਾਰਿਆ ਸੀ ਵੀ ਵੋਟਾਂ ਪਵਾ ਲਈਏ, ਕਿਹੜਾ ਮੁੜ ਕੇ
ਮੁੱਕਰ ਜਾਗੇ, ਮੁੱਕਰ ਗਏ।
ਸੋ ਵੀਰੋ,
ਅਕਾਲੀ ਦਲ ਤਾਂ ਖੈਰ ਉਹ ਤਾਂ ਮੈਂ ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਉਹ ਨਾ ਹੀ ਆਉਣ ਤਾਂ ਚੰਗਾ ਹੈ। ਉਹ ਤਾਂ ਐਵੇਂ ਬੇਸ਼ੱਕੀਆਂ ਜਿਹੀਆਂ ਕਰਾਉਣਗੇ, ਕੋਈ ਫਾਇਦਾ ਨਹੀਂ।
ਉਹ ਤਾਂ ਕਿਹੜੇ ਮੂੰਹ ਨਾਲ ਆਉਣਗੇ ਅਕਾਲੀ ਦਲ ਵਾਲੇ ਇੱਥੇ? ਉਹਨਾਂ ਨੂੰ ਵੀ ਵੋਟਾਂ ਪਾਈਆਂ ਸਾਡੇ ਬਜ਼ੁਰਗਾਂ ਨੇ। ਬਾਬੇ ਨਾਨਕ ਦੀ ਤੱਕੜੀ ਸਮਝ ਕੇ ਵੋਟਾਂ ਪਾਉਂਦੇ ਰਹੇ, ਜਦ ਕਿ ਤੱਕੜੀ ਬਾਦਲ ਵਾਲੀ ਸੀ। ਬਾਬੇ ਨਾਨਕ ਦੀ ਤੱਕੜੀ ਤੇਰਾ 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 ਤੋਲਦੀ ਸੀ, ਬਾਦਲ ਕੇ ਵਾਲੀ ਤੱਕੜੀ
ਮੇਰਾ ਮੇਰਾ ਸਭ ਕੁਝ ਮੇਰਾ ਤੋਲੀ ਜਾਂਦੀ ਹੈ। ਢਾਬੇ ਵੀ ਮੇਰੇ, ਬੱਸਾਂ ਵੀ ਮੇਰੀਆਂ, ਰੇਤਾ ਵੀ ਮੇਰਾ, ਟੀਵੀ ਵੀ ਮੇਰੇ। ਥੋੜ੍ਹਾ ਆਵਾਜ਼ ਘਟਾ ਦਿਓ ਜੀ।
ਸਾਰਾ ਕੁਝ ਮੇਰਾ। ਉਹਨਾਂ ਨੂੰ ਵੀ ਪੁੱਛਿਓ
ਕਿ ਗੁਰੂ ਸਾਹਿਬ ਦੀ ਬੇਅਦਬੀ 'ਚ ਤੁਹਾਡਾ ਨਾਮ ਆਉਂਦਾ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ, ਅੰਗਾਂ ਨੂੰ ਗਲੀਆਂ 'ਚ ਰੋਲਿਆ ਗਿਆ, ਉਹਦੇ 'ਚ ਨਾਮ ਆਉਂਦਾ ਹੈ, ਉਹਦੇ ਬਾਰੇ ਕੀ ਗੱਲ, ਕੀ ਸਟੈਂਡ ਹੈ ਤੁਹਾਡਾ?
ਗੋਲੀ ਕਿਹਨੇ ਚਲਵਾਈ, ਆਰਡਰ ਕਿਹਨੇ ਦਿੱਤਾ ਗੋਲੀ ਚਲਾਉਣ ਦਾ? ਜਲਿਆਂਵਾਲੇ ਬਾਗ ਦੇ ਵਿੱਚ 2000 ਪੰਜਾਬੀ ਸ਼ਹੀਦ ਕਰਤਾ ਸੀ ਅੰਗਰੇਜ਼ਾਂ ਨੇ।
ਤੁਸੀਂ ਕਿਸੇ ਅੰਗਰੇਜ਼ ਸਿਪਾਹੀ ਦਾ ਨਾਂ ਜਾਣਦੇ ਹੋ ਜਿਹਨੇ ਜਲਿਆਂਵਾਲੇ ਬਾਗ 'ਚ ਗੋਲੀਆਂ ਚਲਾਈਆਂ ਸੀ? ਨਹੀਂ ਜਾਣਦੇ ਨਾ, ਪਰ ਇਹ ਤਾਂ ਜਾਣਦੇ ਹੋ ਨਾ ਕਿ ਆਰਡਰ ਕਿਹਨੇ ਦਿੱਤਾ ਸੀ? ਜਨਰਲ ਡਾਇਰ ਨੇ। ਤਾਂ ਫਿਰ ਦੋਸ਼ੀ ਤਾਂ ਡਾਇਰ ਮੰਨਿਆ ਗਿਆ ਨਾ। ਊਧਮ ਸਿੰਘ ਜੀ ਨੇ ਫਿਰ ਬਦਲਾ ਲਿਆ ਜਾ ਕੇ।
ਫਿਰ ਬਹਿਬਲ ਕਲਾਂ ਦੇ ਵਿੱਚ ਗੋਲੀ ਚਲਾਉਣ ਦਾ ਆਰਡਰ ਕਿਹਨੇ
ਦਿੱਤਾ ਸੀ? ਕੀਰਤਨ ਕਰਦੀ ਸੰਗਤ ਤੇ। ਡਿਪਟੀ ਮੁੱਖ ਮੰਤਰੀ ਜਿਹੜਾ ਕਿ ਹੋਮ ਮਿਨਿਸਟਰ ਸੀ ਤੇ ਮੁੱਖ ਮੰਤਰੀ, ਇਹ ਤੋਂ ਬਿਨਾਂ ਹੋਰ ਕਿਸੇ ਦਾ ਆਰਡਰ ਚੱਲ ਹੀ ਨਹੀਂ ਸਕਦਾ।
ਹੁਣ ਜਦੋਂ SIT
ਜਾਂਚ ਕਰ ਰਹੀ ਹੈ, ਪੈੜ
ਭਾਲਦੇ
ਭਾਲਦੇ ਸਿੱਧੇ ਬਾਦਲ ਕੇ ਘਰ ਵੱਲ ਨੂੰ ਚੱਲੇ ਹੋਏ ਨੇ, ਤਾਂ ਬਾਦਲ ਸਾਹਿਬ 92 ਸਾਲ ਦੇ ਬਜ਼ੁਰਗ, ਉਹ ਹੁਣ ਪੁਰਾਣੇ ਖੇਖਣ ਕਰਨ ਲੱਗ ਗਏ। ਬਹੁਤ ਸ਼ਾਤਰ ਬੁੜਾ ਉਹ, ਬਹੁਤ ਸ਼ਾਤਰ ਬੁੜਾ ਉਹ।
ਸਾਹਮਣੇ ਖੜੇ ਬੰਦੇ ਨੂੰ ਵੇਚ ਜਾਂਦਾ, ਬੰਦੇ ਨੂੰ ਵੀ ਨਹੀਂ ਪਤਾ ਲੱਗਦਾ ਮੇਰਾ
ਸੌਦਾ ਕਰ ਗਿਆ ਇਹ। ਹਾਂ,
ਹੁਣ ਲੱਗ ਗਿਆ ਖੇਖਣ ਕਰਨ। 10 ਦਿਨ ਪਹਿਲਾਂ ਚੰਡੀਗੜ੍ਹ ਪੱਤਰਕਾਰਾਂ ਕੋਲ ਜਾ ਕੇ ਕਹਿੰਦਾ,
ਮੈਨੂੰ ਜੇਲ੍ਹ ਚ ਲਿਜਾਣ ਨੂੰ ਕਹਿੰਦੇ ਨੇ, ਚਲੋ ਲੈ ਜਾਓ, ਮੈਂ ਤਾਂ ਕੱਪੜੇ ਨਾਲ ਹੀ ਲਿਆਇਆ ਗੱਡੀ 'ਚ ਧਰ ਕੇ। ਮੈਂ ਕਿਹਾ ਕੱਪੜੇ ਨਾਲ ਲਿਜਾਣ ਦੀ ਖੇਚਲ ਨਾ ਕਰ ਬਾਬਾ, ਉੱਥੇ ਕੈਦੀਆਂ ਨੂੰ ਵਰਦੀਆਂ ਮਿਲਦੀਆਂ ਨੇ ਜੇਲ੍ਹ 'ਚ, ਇਹਨਾਂ ਜੇਲ੍ਹ 'ਚ ਜਾਣ ਵਾਲਾ ਬਣ। ਸ਼ਾਹ ਮੁਹੰਮਦਾ, ਦੁਨੀਆ 'ਚ ਕੌਣ ਐਸਾ ਜਿਹਦਾ ਸ਼ੁਰੂ ਦੇ ਵਾਂਗ ਅਖੀਰ ਹੋਵੇ? ਸ਼ੁਰੂ ਹੁੰਦਾ ਧੜੱਲੇ ਨਾਲ, ਅਖੀਰ ਹੁੰਦਾ ਖੱਜਲ ਖੁਆਰੀਆਂ ਨਾਲ। ਜਦੋਂ ਬਾਦਲ ਸਾਹਿਬ ਕਹਿੰਦੇ ਆਏ ਸੀ ਨਵੇਂ ਨਵੇਂ, ਲੋਕ ਕਹਿੰਦੇ ਸੀ ਆਹ ਬਹੁਤ ਵੱਡਾ ਲੀਡਰ ਆ ਗਿਆ, ਤੇ ਅੱਜ ਦੇਖੋ ਰੁੜਦਾ ਫਿਰਦਾ।
ਉਹਦਾ ਮੰਦ ਬੁੱਧੀ ਮੁੰਡਾ sukhbir ਬਾਦਲ ਤੇ ਉਹਦਾ ਸਾਲਾ majithia, ਉਹ ਮੂਹਰੇ ਮੂਹਰੇ ਪੈਂਚਰ ਕਰਦੇ ਫਿਰਦੇ ਨੇ, ਮਗਰ ਮਗਰ ਬਾਬਾ ਬਾਦਲ ਪੈਂਚਰ
ਲਾਉਂਦਾ ਫਿਰਦਾ।
ਕੋਈ ਨਾ ਕੋਈ ਬਿਆਨ ਗਲਤ ਦੇ ਜਾਂਦੇ ਨੇ, ਮੁੜ ਕੇ ਮਾਫੀਆਂ ਮੰਗਦਾ ਇਹ ਰਹਿ ਜਾਂਦਾ। 92 ਸਾਲ ਦੀ ਉਮਰ 'ਚ ਸਾਰਾ ਟੱਬਰ, ਵਿੱਚ ਹੀ ਨੂੰਹ, ਵਿੱਚ ਹੀ ਮੁੰਡਾ, ਵਿੱਚ ਹੀ ਪ੍ਰਾਹੁਣਾ,
ਅਕਾਲ ਤਖਤ ਸਾਹਿਬ ਤੇ ਬਿਨਾਂ ਬੁਲਾਏ ਜੋੜੇ ਸਾਫ਼ ਕਰੀ ਜਾਂਦੇ ਸੀ, ਚੱਪਲਾਂ ਚੁੱਪਲਾਂ ਤੇ ਵੀ ਪਾਲਿਸ਼ ਫੇਰੇ, ਕਿਸੇ ਦੇ ਸਪੋਰਟ ਸ਼ੂ ਖਰਾਬ ਕਰਤੇ। ਕਹਿੰਦੇ ਗਲਤੀਆਂ ਦੀ ਭੁੱਲ ਬਖਸ਼ਾਉਣ ਆਇਆ।
3 ਦਿਨ ਪੱਤਰਕਾਰ ਪੁੱਛੀ ਗਏ ਨੇ, ਬਾਦਲ ਸਾਹਿਬ ਗਲਤੀਆਂ ਤਾਂ ਦੱਸ ਦਿਓ ਕਿਹੜੀਆਂ ਨੇ। ਕਹਿੰਦੇ
ਗਲਤੀਆਂ ਹੀ ਨੇ ਹੁਣ ਗੱਲ ਦੱਸਿਆ ਕੁਛ, ਕੋਈ ਦੱਸਿਆ ਕੁਛ? ਕਿਉਂਕਿ ਪਤਾ ਹੈ ਕਿ ਅੰਦਰ ਪਾਪ ਹੈ, ਅੰਦਰ ਪਾਲਾ ਹੈ।
ਬਾਦਲ ਸਾਹਿਬ ਕਹਿੰਦੇ 10 ਸਾਲਾਂ ਦੌਰਾਨ ਜਿਹੜੀਆਂ ਸਾਥੋਂ ਗਲਤੀਆਂ ਹੋਈਆਂ ਉਹਨਾਂ ਦੀ ਮਾਫੀ ਚਾਹੁੰਦੇ ਆ। ਬਾਦਲ ਸਾਹਿਬ,
ਬਹਿਬਲ ਕਲਾਂ ਦੇ ਵਿੱਚ ਸੰਗਤ ਤੇ ਗੋਲੀ ਚਲਾਈ, ਦੋ ਮੁੰਡੇ ਮਾਰੇ ਗਏ, ਕੀ ਇਹਨੂੰ ਤੁਹਾਡੇ ਰਾਜ ਦੌਰਾਨ ਹੋਈ ਗਲਤੀ ਸਮਝ ਕੇ ਮਾਫ ਕਰ ਦਈਏ? ਬਾਦਲ ਸਾਹਿਬ, ਸਿਕੰਦਰ ਮਲੂਕੇ ਨੇ punjab ਦੀਆਂ ਮੁਟਿਆਰ ਧੀਆਂ ਨੂੰ ਹੱਥੀਂ ਕੁੱਟਿਆ ਰਾਮਪੁਰੇ ਫੂਲ, ਕੀ ਤੁਹਾਡੇ ਰਾਜ ਦੌਰਾਨ ਹੋਈ ਗਲਤੀ ਸਮਝ ਕੇ ਮਾਫ ਕਰ ਦਈਏ? ਬਾਦਲ ਸਾਹਿਬ, ਫਰੀਦਕੋਟ ਦੀ ਕੁੜੀ ਨੌਕਰੀ ਮੰਗਦੀ ਸੀ, ਕਪੂਰਥਲੇ ਪਾਣੀ ਦੀ ਟੈਂਕੀ ਤੇ ਚੜ੍ਹ ਕੇ ਆਪਣੇ ਆਪ ਨੂੰ ਅੱਗ ਲਾ ਲਈ, ਸੜ ਕੇ ਮਰ ਗਈ, ਕੀ ਇਹਨੂੰ ਤੁਹਾਡੇ ਰਾਜ ਦੌਰਾਨ ਹੋਈ ਗਲਤੀ ਸਮਝ ਕੇ ਮਾਫ ਕਰ ਦਈਏ? ਬਾਦਲ ਸਾਹਿਬ, ਖੇਤੀ ਮੰਤਰੀ ਤੋਤਾ ਸਿੰਘ ਸਪਰੇਆਂ ਵਾਲੀਆਂ ਕੰਪਨੀਆਂ ਤੋਂ ਪੈਸੇ ਖਾ ਗਿਆ, ਨਕਲੀ ਸਪਰੇਆਂ ਕਰਕੇ ਚਿੱਟੀ ਮੱਖੀ ਨੇ ਸਾਰਾ ਨਰਮਾ ਮਾਰਤਾ ਬਠਿੰਡੇ ਇਲਾਕੇ ਦਾ। ਹਜ਼ਾਰਾਂ ਕਿਸਾਨ ਕਰਜ਼ੇ ਕਰਕੇ ਖੁਦਕੁਸ਼ੀਆਂ ਕਰ ਗਏ, ਉਹਨਾਂ ਘਰਾਂ 'ਚ
ਸੱਥਰ ਵਿਛ ਗਏ ਚਿੱਟੇ ਰੰਗ ਦੇ,
ਕੀ ਇਹਨੂੰ ਤੁਹਾਡੇ ਰਾਜ ਦੌਰਾਨ
ਹੋਈ ਗਲਤੀ ਸਮਝ ਕੇ ਮਾਫ ਕਰ ਦਈਏ? ਬਾਦਲ ਸਾਹਿਬ, ਮੁੰਡੇ ਦੇ ਸਾਲੇ ਨੇ ਨਸ਼ਾ ਦੇ ਤਸਕਰਾਂ ਨਾਲ ਮਿਲ ਕੇ punjab ਦੇ ਵਿੱਚ ਚਿੱਟਾ ਵੇਚਿਆ,
ਤੁਹਾਡੇ ਜੋ ਨਸ਼ਾ ਕਿੰਨੀਆਂ ਧੀਆਂ ਦੇ ਸੁਹਾਗ ਉਜਾੜਤੇ, ਕਿੰਨੀਆਂ ਸੁਹਾਗਣਾਂ ਦੀਆਂ ਚੁੰਨੀਆਂ
ਦੇ ਰੰਗ ਚਿੱਟੇ ਕਰਤੇ, ਕੀ ਇਹਨੂੰ ਤੁਹਾਡੇ ਰਾਜ ਦੌਰਾਨ ਹੋਈ ਗਲਤੀ ਸਮਝ ਕੇ ਮਾਫ ਕਰ ਦਈਏ? ਗਲਤੀਆਂ ਦੀ ਮਾਫੀ ਹੁੰਦੀ ਹੈ, ਪਾਪਾਂ ਦੀ ਮਾਫੀ ਨਹੀਂ ਹੁੰਦੀ। ਇਹ ਪਾਪ ਕੀਤੇ ਬਾਦਲ ਸਾਹਿਬ ਤੁਸੀਂ, ਇਹਦੀ ਸਜ਼ਾ ਤੁਹਾਨੂੰ ਮਿਲੂਗੀ। ਗਲਤੀਆਂ ਦੀ ਮਾਫੀ ਹੁੰਦੀ ਹੈ, ਪਾਪਾਂ ਦੀ ਸਜ਼ਾ ਹੁੰਦੀ ਹੈ।